DainikSavera ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਡੀਐਸਪੀ Phillaur ਸਰਦਾਰ ਸਰਵਨ ਸਿੰਘ ਬੱਲ ਔਰ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਨਸ਼ੇ ਦੇ ਖਾਤਮੇ ਲਈ ਬਣਾਈ ਐਂਟੀ ਨਾਰਕੋਟਿਕ ਟਾਸਕ ਫੋਰਸ ਦਿਨ ਰਾਤ ਕੰਮ ਕਰ ਰਹੀ ਹੈ, ਜਿਸ ਦੇ ਚਲਦਿਆਂ police ਟੀਮਾਂ ਵੱਲੋਂ ਇੱਕ ਸਾਲ 'ਚ ਨਸ਼ਿਆਂ ਨਾਲ ਸੰਬੰਧਿਤ 8935 ਕੇਸ ਦਰਜ ਕਰਕੇ 12,255 ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਦਕਿ police ਨੇ 14 ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਹੈ। ਇਹ ਫੋਰਸ ਦੇਸ਼ ਦੀ ਪਹਿਲੀ ਅਜਿਹੀ ਫੋਰਸ ਹੈ ਜੋ ਸਿਰਫ ਨਸ਼ੇ ਦੀ ਰੋਕਥਾਮ ਲਈ ਕੰਮ ਕਰ ਰਹੀ ਹੈ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਜਿਹੜੇ ਆ ਡਰੱਗ ਫ੍ਰੀ ਬਣਾਉਣ ਵਾਲੇ, ਉਹਦੇ ਤਹਿਤ ਹੀ ਕਮਿਸ਼ਨਰੇਟ police ਅੰਮ੍ਰਿਤਸਰ ਵੱਲੋਂ ਲਗਾਤਾਰ ਜਿਹੜੀ ਮੁਹਿੰਮ ਜਾਰੀ ਹੈ। ਕੱਲ ਵੀ ਆਪਾਂ ਬੜੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੀ ਰਿਕਵਰੀ ਕੀਤੀ ਹੈ। ਇੱਕ ਹੋਰ ਜਿਹੜਾ ਡਰੱਗ ਦੇ ਅਗੇਂਸਟ ਆਪਰੇਸ਼ਨ ਦੇ ਵਿੱਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ। ਇਹ 'ਚ ਅਸੀਂ ਦੋ ਡਰੱਗ ਸਮਗਲਰ ਫੜੇ ਹੈ।
ਨਸ਼ੇ ਦੀ ਰੋਕਥਾਮ ਲਈ ਇੱਕ WhatsApp number ਵੀ ਜਾਰੀ ਕੀਤਾ ਗਿਆ ਹੈ, ਜਿਸ ਤੇ ਜਾਣਕਾਰੀ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ।
ਅਸੀਂ ਬਹੁਤ ਜ਼ਿਆਦਾ ਆਪਣੇ ਸੱਚੇ ਦਿਲੋਂ ਇਸ ਧਰਤੀ ਨੂੰ ਪਿਆਰ ਕਰਨ ਵਾਲੇ ਲੋਕ ਹਾਂ ਔਰ ਇਸ ਧਰਤੀ ਨੂੰ ਗੁਰੂਆਂ ਪੀਰਾਂ ਦੀ ਧਰਤੀ, ਸ਼ਹੀਦਾਂ ਦੀ ਧਰਤੀ ਹੈ। ਇਹਨੂੰ ਅਸੀਂ ਬਿਲਕੁਲ ਇਹ ਡਰੱਗ ਫ੍ਰੀ ਜ਼ੋਨ ਬਣਾ ਕੇ ਅਸੀਂ ਮਿਸਾਲ ਪੇਸ਼ ਕਰਨਾ ਚਾਹੁੰਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਸੁਪਨਾ, ਨਸ਼ਾ ਮੁਕਤ ਹੋਵੇ ਸੂਬਾ ਆਪਣਾ।
ਡੀਐਸਪੀ Phillaur ਸਰਦਾਰ ਸਰਵਨ ਸਿੰਘ ਬੱਲ ਔਰ ਐਸਐਚਓ Phillaur ਸੰਜੀਵ ਕਪੂਰ ਜੀ ਵੱਲੋਂ ਇੱਕ ਸੰਯੁਕਤ ਰੂਪ 'ਚ ਪ੍ਰੈਸ ਕਾਨਫਰੰਸ ਕਰਕੇ ਅੱਜ ਲਗਭਗ 8 ਲੋਕਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਬਾਰੇ ਜਾਣਕਾਰੀ ਦੇ ਰਹੇ ਨੇ ਸਰਦਾਰ ਸਰਵਨ ਸਿੰਘ ਬੱਲ। ਸਰ, ਸਭ ਤੋਂ ਪਹਿਲਾਂ ਤਾਂ ਇੱਕ ਕੋਈ police ਮੁਲਾਜ਼ਮ ਬਣ ਕੇ ਲੁੱਟ ਖੋਹ ਜਾਂ ਨਾਕੇ ਲਗਾ ਕੇ ਕੁਝ ਲੁੱਟ ਖੋਹ ਕਰਦੇ ਸੀ, ਉਹਨਾਂ ਦੇ ਬਾਰੇ ਸਰ।
ਸ਼੍ਰੀ ਹਰਕਮਲਪ੍ਰੀਤ ਸਿੰਘ ਖੱਖ ਜੀ, ਐਸਐਸਪੀ ਜਲੰਧਰ ਦਿਹਾਤੀ ਜੀ ਵੱਲੋਂ ਨਸ਼ਿਆਂ ਵਿਰੁੱਧ ਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਆ ਉਹ ਮੁਹਿੰਮ ਚਲਾਈ ਗਈ ਹੈ। ਇਸ ਵਿੱਚ ਉਸ ਸਮੇਂ ਸਾਨੂੰ ਸਫਲਤਾ ਮਿਲੀ ਜਦੋਂ ਕਿ ਸਾਨੂੰ ਇੱਕ ਇਨਫੋਰਮੇਸ਼ਨ ਆਈ ਕਿ police ਦੀ ਵਰਦੀ ਦੇ ਵਿੱਚ ਚਾਰ ਮੈਂਬਰੀ ਗਰੋਹ ਜਿਹੜਾ ਉਹ ਲੁੱਟਾਂ ਖੋਹਾਂ ਕਰਦਾ ਹੈਗਾ ਤੇ ਉਸ 'ਤੇ ਇਨਫੋਰਮੇਸ਼ਨ ਦੇ ਆਧਾਰ 'ਤੇ ਉਹਨਾਂ ਨੂੰ ਇੰਸਪੈਕਟਰ ਸੰਜੀਵ ਕਪੂਰ ਅਤੇ ਉਸ ਦੀ ਟੀਮ ਥਾਣਾ Phillaur ਵੱਲੋਂ ਜਿਹੜਾ ਵਾ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਕੋਲੋਂ ਅਸੀਂ ਮਾਰੂ ਹਥਿਆਰ ਅਤੇ ਸੱਤ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਸੀ ਲੁਧਿਆਣੇ ਅਤੇ Phillaur ਦੇ ਏਰੀਏ ਦੇ ਵਿੱਚ, ਉਹ ਟਰੇਸ ਕੀਤੀਆਂ ਨੇ।
ਸਰ, ਇਹ ਲੋਕ ਲੋਕਲ Phillaur ਦੇ ਨੇ ਜਾਂ ਬਾਹਰ ਦੇ ਨੇ?
ਇਹਦੇ 'ਚ ਇੱਕ ਦੋ ਜਿਹੜੇ ਮੈਂਬਰ ਨੇ ਉਹ ਲੋਕਲ ਨੇ ਤੇ ਕੁਝ ਜਿਹੜੇ ਆ ਉਹ ਇੰਟਰ ਡਿਸਟ੍ਰਿਕਟ ਟਾਈਪ ਹੈਗੇ ਨੇ, ਬਾਹਰ ਦੇ ਨੇ, ਫਾਜ਼ਿਲਕਾ ਸਾਈਡ ਦੇ ਹੈਗੇ ਆ। ਤੇ ਇਹਨਾਂ ਦਾ ਜਿਹੜਾ ਪਿਛੋਕੜ ਆ ਉਹ ਵੀ ਮਾੜਾ ਹੈਗਾ। ਇਹਨਾਂ ਨੇ ਪਹਿਲਾਂ ਵੀ ਅਜਿਹੀਆਂ ਵਾਰਦਾਤਾਂ ਕੀਤੀਆਂ ਨੇ, ਇਹਨਾਂ ਤੇ ਪ੍ਰੀਵੀਅਸ ਰਿਕਾਰਡ ਮਾੜਾ ਹੈਗਾ ਤੇ ਇਹਨਾਂ ਦਾ police ਰਿਮਾਂਡ ਹਾਸਲ ਕਰਕੇ ਫਰਦਰ ਅੱਗੇ ਪੁੱਛਗਿੱਛ ਕੀਤੀ ਜਾ ਰਹੀ ਹੈ।
ਸਰ, ਇਹਦੇ ਨਾਲ ਨਾਲ ਦੋ ਬੰਦੇ ਜਿਹੜੇ ਉਹ ਵੀ ਪਕੜੇ ਨੇ, ਜਿਹੜੇ ਫਰਜ਼ੀ ਅਕਾਊਂਟ ਲੋਕਾਂ ਦੇ ਖੁਲ੍ਹਾ ਕੇ ਉਹਨਾਂ ਨਾਲ ਠੱਗੀਆਂ ਠੋਰੀਆਂ ਕਰਦੇ ਸੀ, ਉਹਨਾਂ ਬਾਰੇ ਕੀ ਜਾਣਕਾਰੀ?
ਇਹ ਵੱਖ ਮੁਕੱਦਮਾ ਦਰਜ ਕੀਤਾ ਗਿਆ ਹੈਗਾ।
ਇਸ ਵਿੱਚ ਦੋ ਜਿਹੜੇ ਇੰਟਰਸਟੇਟ ਗੈਂਗ ਹੈਗਾ ਇੱਕ, ਜਿਹਦੇ ਵਿੱਚ ਇਹ ਬਿਲਗਾ ਅਤੇ ਨੂਰਮਹਿਲ ਦੇ ਏਰੀਏ ਦੇ ਵਿੱਚ 9 ਵਿਅਕਤੀਆਂ ਦੇ 23 ਅਕਾਊਂਟਸ ਖੁਲ੍ਹਾਏ ਗਏ ਇਹਨਾਂ ਵੱਲੋਂ। ਇਹ ਦੋ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਏ ਨੇ। ਇਹਨਾਂ ਦਾ ਇੱਕ ਸਰਗਣਾ ਹੈਗਾ ਜਿਹੜਾ ਕਿ ਛੱਤੀਸਗੜ੍ਹ ਦੇ ਵਿੱਚ ਰਹਿਣ ਵਾਲਾ ਹੈਗਾ ਆਸ਼ੂ, ਉਹਨੂੰ ਅਸੀਂ ਪਰਚੇ ਦੇ ਵਿੱਚ ਨਾਮਜ਼ਦ ਕਰ ਦਿੱਤਾ ਗਿਆ ਹੈਗਾ। ਇਹ 10,000 ਰੁਪਇਆ ਇੱਕ ਬੰਦੇ ਕੋਲ ਲੈਂਦੇ ਸੀ ਅਤੇ ਜਿਹੜਾ ਅੱਗੇ ਉਹ 5,000 'ਚ ਅਕਾਊਂਟ ਖੁਲ੍ਹਾ ਲੈਂਦਾ ਸੀ। ਇਹ ਅਕਾਊਂਟ ਜਿਹੜਾ ਸੀ ਫਰਦਰ ਫਿਰ ਉਹਦੇ ਵਿੱਚ ਇਹ ਟ੍ਰਾਂਜੈਕਸ਼ਨ ਘੁਮਾਉਂਦੇ ਸਨ। ਇਸ ਸੰਬੰਧੀ ਜਿਹੜੀਆਂ ਨੈਸ਼ਨਲ ਬੈਂਕਾਂ ਦੇ ਵਿੱਚ ਖਾਤੇ ਖੁਲ੍ਹਾਏ ਜਾਂਦੇ ਸੀ। ਅਸੀਂ ਇਹ ਹੁਣ ਬੈਂਕ ਵਾਲਿਆਂ ਨੂੰ ਅਤੇ ਪਲੱਸ ਜਿਹੜੇ ਜਿਨ੍ਹਾਂ ਨਾਲ ਠੱਗੀ ਠੋਰੀ ਹੋਈ ਆ, ਉਹਨਾਂ ਨੂੰ ਸ਼ਾਮਲ ਤਫਤੀਸ਼ ਕਰਕੇ ਅੱਗੇ ਇਹਦਾ ਕਰਾਂਗੇ। ਇਹਦੇ 'ਚ ਕਾਫੀ ਟ੍ਰਾਂਜੈਕਸ਼ਨਸ ਹੋਈਆਂ ਨੇ, ਕਲੀਅਰ ਕਰਦੇ ਹਾਂ। ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ।
ਸਰ, ਦੋ ਲੋਕ, ਇੱਕ ਲੇਡੀਜ਼ ਔਰ ਜੈਂਟ, ਨਸ਼ੇ 'ਚ ਵੀ ਅਰੈਸਟ ਹੋਏ ਨੇ।
ਇਹ ਨਸ਼ੇ ਦੇ ਵਿੱਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਹੈਗੇ ਨੇ। ਇਹ ਇਹਨਾਂ ਤੋਂ ਜਿਹੜੀ ਲੇਡੀਜ਼ ਹੈਗੀ ਆ, ਉਹਦੇ ਕੋਲ 5 ਕਿਲੋ ਪੱਪੀ ਬਰਾਮਦ ਕੀਤੀ ਗਈ ਹੈ ਅਤੇ ਨਾਲ ਡਰੱਗ ਮਨੀ 35,000, ਅਤੇ ਦੂਸਰਾ ਇੱਕ ਕਾਫੀ ਬਦਨਾਮ ਸੀ ਕਾਫੀ ਨਸ਼ੇ ਤੋਂ, ਉਹਦੇ 'ਤੇ 4 ਮੁਕੱਦਮੇ ਦਰਜ ਹੈਗੇ ਨੇ। ਉਹਨਾਂ ਕੋਲ ਅਸੀਂ ਨਸ਼ੀਲੀ ਜਿਹੜੀਆਂ ਗੋਲੀਆਂ ਨੇ 250, ਉਹ ਬਰਾਮਦ ਕੀਤੀ ਹੈਗੀ ਆ। ਇਹ ਵੀ ਸਾਡੇ ਕੋਲ ਅੱਗੇ ਫਰਦਰ ਇਹਨਾਂ ਦੇ ਬੈਕਵਰਡ ਲਿੰਕਸ ਅਤੇ ਜਿਹੜੇ ਫਾਰਵਰਡ ਲਿੰਕਸ ਅਸੀਂ ਚੈੱਕ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਅਤੇ ਅੱਗੇ ਕਿੱਥੇ ਵੇਚਦੇ ਸੀ।
ਇਹ ਸਨ ਸਰਦਾਰ ਸਰਵਨ ਸਿੰਘ ਬੱਲ, ਜਿਨ੍ਹਾਂ ਨੇ ਦੱਸਿਆ ਕਿ ਅੱਜ ਲਗਭਗ 8 ਲੋਕ ਅਲੱਗ-ਅਲੱਗ ਕੇਸਾਂ ਦੇ ਵਿੱਚ ਅਰੈਸਟ ਹੋਏ, ਜਿਨ੍ਹਾਂ ਵਿੱਚ 4 ਲੋਕ ਉਹ ਸਨ ਜਿਹੜੇ ਨਕਲੀ ਪੁਲਿਸ ਮੁਲਾਜ਼ਮ ਬਣ ਕੇ ਲੋਕਾਂ ਨੂੰ ਲੁੱਟਦੇ ਸਨ। ਇਸ ਤੋਂ ਇਲਾਵਾ ਦੋ ਲੋਕ ਉਹ ਸਨ ਜੋ ਫਰਜ਼ੀ ਅਕਾਊਂਟ ਖੁਲ੍ਹਾ ਕੇ ਲੋਕਾਂ ਦੇ ਬੈਂਕਾਂ 'ਚ ਉਹਨਾਂ ਨਾਲ ਠੱਗੀ ਕਰਦੇ ਸਨ ਔਰ ਤੀਸਰੇ ਕੇਸ ਦੇ ਵਿੱਚ ਜਿਹੜੇ ਨਸ਼ੀਲੇ ਪਦਾਰਥ ਵੇਚਣ ਵਾਲੇ ਦੋ ਲੋਕ ਗ੍ਰਿਫਤਾਰ ਕੀਤੇ। ਟੋਟਲ 8 ਲੋਕਾਂ ਨੂੰ ਗ੍ਰਿਫਤਾਰ ਅੱਜ ਕੀਤਾ ਗਿਆ ਔਰ ਇਹ ਜਾਣਕਾਰੀ ਸਰਦਾਰ ਸਰਵਨ ਸਿੰਘ ਬੱਲ ਨੇ ਅੱਜ ਸਾਨੂੰ ਮੀਡੀਆ ਨੂੰ ਦਿੱਤੀ ਹੈ। Phillaur ਤੋਂ DainikSavera ਲਈ ਨਰੇਸ਼ ਸ਼ਰਮਾ।